Cyber crime police station ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਐਫ ਆਈ ਆਰ ਨੰਬਰ ਚਾਰ ਬਟਾ ਚੌਵੀ, ਜਿਹਦੇ ਵਿੱਚ ਜਿਹੜੇ ਵਿਕਟਿਮ ਸੀਗੇ ਕਮਲਜੀਤ ਕੌਰ ਮੈਡਮ, ਇਹਨਾਂ ਨੇ ਆ ਕੇ ਸਾਨੂੰ ਦੱਸਿਆ ਕਿ ਉਹਨਾਂ ਦੇ ਹਸਬੈਂਡ ਨੂੰ ਇੱਕ ਫੋਨ ਆਉਂਦਾ ਹੈ, ਜਿਹਦੇ ਵਿੱਚ ਉਹ ਬੰਦਾ ਆਪਣੇ ਆਪ ਨੂੰ ਕਿਸੇ ਹੈਲਥ ਕੰਪਨੀ ਦਾ ਏਜੰਟ ਦੱਸ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਪੈਸੇ ਮੇਰੇ ਵਿੱਚ ਟ੍ਰਾਂਸਫਰ ਕਰੋ ਤੇ ਪੈਸੇ ਮੈਂ ਉਹਨੂੰ ਵਧਾ ਚੜ੍ਹਾ ਕੇ ਤੁਹਾਨੂੰ ਇਹਦਾ ਵਿੱਤੀ ਲਾਭ ਬਣਾ ਕੇ ਦਊਂਗਾ। ਉਹ ਥੋੜ੍ਹੇ ਏਜਡ ਹੋਣ ਕਾਰਨ ਜਲਦੀ ਭਰੋਸਾ ਕਰਕੇ ਉਹਨਾਂ ਦੇ ਵਿੱਚ ਆ ਝਾਂਸੇ ਦੇ ਵਿੱਚ ਆ ਵੀ ਗਏ ਤੇ ਉਹਨਾਂ ਨੇ ਵੱਖ-ਵੱਖ ਖਾਤਿਆਂ ਦੇ ਵਿੱਚੋਂ ਤਕਰੀਬਨ ਅਠਾਰਾਂ ਲੱਖ ਰੁਪਈਆ ਇੱਕ ਕੰਪਨੀ ਜਿਹੜੀ ਹੈਲਥ ਕੰਪਨੀ ਹੈ ਉਹਦੇ ਵਿੱਚ ਟ੍ਰਾਂਸਫਰ ਕਰਤਾ। ਫਿਰ ਉਸ ਤੋਂ ਬਾਅਦ ਉਹਦੇ ਵਿੱਚ ਮਨ 'ਚ ਹੋਰ ਜਦੋਂ ਜ਼ਿਆਦਾ ਲਾਲਚ ਆਇਆ ਤਾਂ ਉਹਨੇ ਕਿਹਾ ਕਿ ਤੁਸੀਂ ਮੇਰੇ ਅਕਾਊਂਟ ਦੇ ਵਿੱਚ ਸਿੱਧੇ ਹੀ ਪੈਸੇ ਟ੍ਰਾਂਸਫਰ ਕਰ ਦਿਓ, ਮੈਂ ਤੁਹਾਨੂੰ ਇਹਦੇ ਡਬਲ ਪੈਸੇ ਕਰਨ ਦੀ ਪੂਰੀ ਹੈਲਪ ਕਰੂੰਗਾ। ਤਾਂ ਉਹਨਾਂ ਨੇ ਉਹਦੇ ਪਰਸਨਲ ਖਾਤੇ ਵਿੱਚ ਵੀ ਜਿਹੜਾ ਵਾ ਛੇ ਤੋਂ ਸੱਤ ਲੱਖ ਰੁਪਏ ਟ੍ਰਾਂਸਫਰ ਕਰਤਾ। ਤਾਂ ਤਕਰੀਬਨ ਇਹ ਪੱਚੀ ਲੱਖ ਦੇ ਆਸ-ਪਾਸ ਦਾ ਜਿਹੜਾ ਵਾ ਫਰਾਡ ਟੋਟਲ ਹੋਇਆ ਸੀਗਾ, ਜਿਸ ਤੋਂ ਬਾਅਦ ਇਨਕੁਆਇਰੀ ਇਹਦਾ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ। ਜਦੋਂ ਇਹ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਤਾਂ ਅਸੀਂ ਇਹ ਸਾਰਿਆਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ, ਅਸੀਂ ਕੰਪਨੀ ਟਰੇਸ ਕੀਤੀ, ਅਸੀਂ ਬੰਦਾ ਟਰੇਸ ਕੀਤਾ। ਜਿਹੜੇ ਦੋ ਦੋਸ਼ੀ ਸਾਡੇ ਕੋਲ ਆਏ, ਇਹਨਾਂ ਨੂੰ ਬਾਈ ਨੇਮ ਜਿਹੜਾ ਵਾ ਨਾਮਜ਼ਦ ਕੀਤਾ ਗਿਆ। ਉਹ ਕੰਪਨੀ ਜਿਹੜੀ ਸੀ, ਉਹਨਾਂ ਨੂੰ ਮਾਲਕਾਂ ਨੂੰ ਵੀ ਇਹ ਚੀਜ਼ ਦਾ ਇਲਮ ਨਹੀਂ ਸੀਗਾ ਕਿ ਕੋਈ ਬੰਦਾ ਜਿਹੜਾ ਉਹਨਾਂ ਦੀ ਕੰਪਨੀ ਦੇ ਨਾਮ ਤੇ ਜਿਹੜਾ ਫਰਾਡ ਕਰ ਰਿਹਾ ਵਾ। ਉਹ ਕੰਪਨੀ ਨੂੰ ਇੱਥੇ ਬੁਲਾਇਆ ਗਿਆ, ਉਹਨਾਂ ਨੂੰ ਇਹ ਫਰਾਡ ਦੀ ਜਾਣਕਾਰੀ ਦਿੱਤੀ ਗਈ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਇਹ ਦੱਸਦੇ ਹੋਏ ਕਿ ਉਹਦੇ ਵਿੱਚੋਂ ਜਿਹੜਾ ਵੈ ਅਸੀਂ ਤਕਰੀਬਨ ਤੇਰਾਂ ਤੋਂ ਚੌਦਾਂ ਲੱਖ ਰੁਪਇਆ ਜਿਹੜੇ ਵਿਕਟਿਮ ਨੇ ਉਹ ਪਾਰਟੀ ਨੂੰ ਵਾਪਸ ਦਿਵਾਉਣ ਦੇ ਵਿੱਚ ਸਫਲ ਹੋਏ ਹਾਂ। ਇਹਦੇ ਵਿੱਚ ਖਾਸ ਕਰਕੇ ਸਾਡੇ ਏਐਸਆਈ ਕਮਲਜੀਤ ਸਿੰਘ ਤੇ ਬਲਜੀਤ ਸਿੰਘ ਨੇ, ਇਹਨਾਂ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ। ਇਹਨਾਂ ਨੇ ਦਿੱਲੀ ਰੇਡਸ ਕੀਤੀਆਂ, ਪੂਰੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਵਿਕਟਿਮ ਦੇ ਪੈਸੇ ਵਾਪਸ ਦਵਾਏ।
ਪਰ ਅਕਸਰ ਹੀ ਅ, ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਵੀ ਲਗਾਏ ਜਾਂਦੇ ਹਨ, ਮੈਸੇਜ ਵੀ ਲੋਕਾਂ ਨੂੰ ਕਨਵੇ ਕੀਤੇ ਜਾਂਦੇ ਹਨ ਕਿ ਇਦਾਂ ਦੇ ਝਾਂਸੇ 'ਚ ਨਾ ਆਓ। ਪਰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇਹ ਫੈਮਿਲੀ ਨੇ ਵੀ ਆਪਣੇ ਯਾਨੀ ਕਿ ਫਾਇਦੇ ਦੇ ਲਈ, ਪੇਮੈਂਟ ਡਬਲ ਦੇ ਲਈ ਇਦਾਂ ਕੀਤਾ?
ਦੇਖੋ, ਫਾਈਨੈਂਸ਼ੀਅਲ ਗੇਨ ਹਰ ਬਹੁਤ ਸਾਰੇ ਬਿਜ਼ਨਸ ਮਾਡਲਸ ਨੇ ਜਿਹਦੇ ਵਿੱਚ ਫਾਈਨੈਂਸ਼ੀਅਲ ਗੇਨਸ ਹੁੰਦੇ ਆ, but due to age, due to easy trust factor ਜਿਹੜਾ ਵਾ, ਬਹੁਤ ਸਾਰੇ ਲੋਕੀ ਇਹ ਜਲਦੀ ਝਾਂਸੇ ਦੇ ਵਿੱਚ ਆ ਜਾਂਦੇ ਨੇ ਕਿ ਕੋਈ ਬੰਦਾ ਜੈਨੂਅਨਲੀ ਉਹਨਾਂ ਨੂੰ ਕੋਈ ਇਨਵੈਸਟਮੈਂਟ ਸਕੀਮ ਲਿਆ ਕੇ ਦੇ ਰਿਹਾ ਵਾ। ਸੋ ਮੇਰੀ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਇੱਕ ਖਾਸ ਅਸੀਂ ਰਿਕੁਐਸਟ ਵੀ ਕਰਾਂਗੇ ਕਿ ਜਦੋਂ ਵੀ ਕੋਈ ਤੁਹਾਡੇ ਖਾਤੇ ਦੇ ਵਿੱਚ ਪੈਸੇ ਟ੍ਰਾਂਸਫਰ ਕਰਨ ਨੂੰ ਕਹਿੰਦਾ ਵੈ, ਕੋਈ O T P share ਕਰਨ ਨੂੰ ਕਹਿੰਦਾ ਹੈ ਜਾਂ ਤੁਹਾਨੂੰ ਪੈਸੇ ਡਬਲ ਕਰਨ ਦਾ ਲਾਲਚ ਦਿੰਦਾ ਹੈ, ਤਾਂ ਕਿਰਪਾ ਕਰਕੇ ਉਹਨੂੰ ਡਬਲ ਟ੍ਰਿਪਲ ਟਾਈਮ ਜਿਹੜਾ ਵਾ ਵੈਰੀਫਾਈ ਕਰੋ ਐਂਡ ਬਿਫੋਰ ਟ੍ਰਾਂਸਫਰਿੰਗ ਕੋਈ ਵੀ ਅਮਾਉਂਟ ਉਹਨੂੰ ਜਿਹੜਾ ਵਾ ਚੈੱਕ ਜ਼ਰੂਰ ਕਰ ਲਓ। ਅਗਰ ਤੁਹਾਨੂੰ ਕੋਈ ਸ਼ੱਕ ਸ਼ੁਬਾ ਹੈ ਤਾਂ ਤੁਸੀਂ ਕਿਸੇ ਵੀ ਵੇਲੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਉਹਦੀ ਹੋਰ ਡਿਟੇਲ ਸਾਡੇ ਤੋਂ ਲੈ ਸਕਦੇ ਹੋ।
ਅੱਜ ਦੀ ਡੇਟ 'ਚ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਫੇਕ ਕਾਲ ਵੀ ਆਉਂਦੀ ਹੈ ਤੇ ਉਸ ਦੇ ਉੱਤੇ ਮੁਲਾਜ਼ਮ ਦੀ ਡਰੈਸ ਵਗੈਰਾ ਪਾ ਕੇ ਫੋਟੋ ਲੱਗੀ ਹੁੰਦੀ ਹੈ ਮੁਲਾਜ਼ਮ ਦੀ ਤੇ ਕਿਹਾ ਜਾਂਦਾ ਕਿ ਤੇਰੇ ਬੇਟੇ ਨੂੰ ਕਿਡਨੈਪ ਕਰ ਲਿਆ ਜਾਂ ਕਿਸੇ ਤਰ੍ਹਾਂ ਦੀ ਅਮਾਉਂਟ ਵਗੈਰਾ ਮੰਗੀ ਜਾਂਦੀ ਹੈ। ਤੇ ਇਦਾਂ ਦੀ ਜੇਕਰ ਕਿਸੇ ਨੂੰ ਕਾਲ ਆਉਂਦੀ ਹੈ ਤੇ ਕਿਸ ਨੰਬਰ ਤੇ ਕਾਲ ਕੀਤੀ ਜਾਵੇ?
ਦੇਖੋ ਜੀ, ਡਿਜੀਟਲ ਅਰੈਸਟ ਇੱਕ ਬਹੁਤ ਵੱਡਾ ਜਿਹੜਾ ਵਾ ਕ੍ਰਾਈਮ ਬਣਦਾ ਜਾ ਰਿਹਾ ਵਾ, ਜਿਹਦੇ ਵਿੱਚ ਵੀਡੀਓ ਕਾਲ ਕਰਕੇ ਬੰਦਾ ਉੱਧਰ ਵਰਦੀਧਾਰੀ ਇੱਕ ਆਫੀਸਰ ਬੈਠਾ ਹੁੰਦਾ ਵਾ, ਤੇ ਉਹ ਤੁਹਾਨੂੰ ਦੱਸਦਾ ਕਿ ਤੁਹਾਡੀ ਅਰੈਸਟ ਹੋ ਗਈ ਹੈ, ਤੁਹਾਡਾ ਪਾਰਸਲ ਜਿਹੜਾ ਵਾ ਫੋਰਨ ਕੰਟਰੀ 'ਚ ਫੜਿਆ ਗਿਆ ਵਾ, ਜਾਂ ਤੁਹਾਡਾ ਕੋਈ ਕਰੀਬੀ ਜਿਹੜਾ ਬਾਹਰਲੇ ਮੁਲਕ 'ਚ ਰਹਿੰਦਾ ਹੈ ਉਹ ਅਰੈਸਟ ਹੋ ਗਿਆ ਵਾ ਤੇ ਤੁਸੀਂ ਇੰਨੇ ਪੈਸੇ ਪਾਓ। ਇਹ ਸਾਰੀਆਂ ਚੀਜ਼ਾਂ ਫਰਾਡ ਨੇ। ਜੇ ਤੁਹਾਨੂੰ ਇੱਦਾਂ ਦਾ ਕੋਈ ਵੀ ਕਾਲ ਆਉਂਦਾ ਤਾਂ ਪਹਿਲ ਦੇ ਆਧਾਰ 'ਤੇ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕਰਕੇ ਆਪਣੀ ਕੰਪਲੇਂਟ ਦਰਜ ਕਰੋ। ਜੇ ਤੁਸੀਂ ਹੋਰ ਡਿਟੇਲਸ ਲੈਣਾ ਚਾਹੁੰਦੇ ਹੋ ਤਾਂ cyber crime police station visit ਕਰਕੇ ਤੁਸੀਂ ਇਹਨਾਂ ਦੀਆਂ ਡਿਟੇਲਸ ਵੀ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਇਹ ਸਾਡੇ ਪੀ ਜੀ ਡੀ ਹੈਲਪਲਾਈਨ ਜਾਂ ਮਾਨਯੋਗ ਐਸ ਐਸ ਪੀ ਸਾਹਿਬ ਕੋਲ ਜਾਂ ਸਿੱਧਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆ ਕੇ ਆਪਣੀ ਦਰਖਾਸਤ ਜ਼ਰੂਰ ਦਾਖਲ ਕਰਾਓ। ਅਸੀਂ ਉਹਦੀ ਡਿਟੇਲ ਦੇ ਵਿੱਚ ਪੜਤਾਲ ਕਰਾਂਗੇ।
मेरा नाम कमलजीत कौर है, मैं प्रोफेसर हूँ डी ए वी कॉलेज में, head of the department of chemistry। और मेरे हस्बैंड के साथ एक फ्रॉड हो गया था पीछे।
ओके।
तो मैं सबसे पहले तो साइबर क्राइम Hoshiarpur, जो कि डी एस पी मिस्टर आतिश भाटिया और ए एस आई कमलजीत जी, अ, इनके उसके अंदर जो इन्होंने सारी कार्रवाई की मेरे केस के बीच में, जिसमें छब्बीस लाख का फ्रॉड हो गया था मेरे हस्बैंड के साथ, तो बहुत एफर्ट्स इन्होंने किए, सब ट्रेस किया और बहुत मेहनत के बाद इन्होंने उस अमाउंट में से एक मेजर चंक जो है मेरे को वापस मिल गया। उसमें से थोड़ा सा अभी अमाउंट पेंडिंग है और मैं ये भी उम्मीद करती हूँ आगे को कि वो भी ये बहुत जल्दी आ, मेरा अमाउंट जो है वो वापस करवा देंगे। तो मेरी तरफ से जो साइबर क्राइम है, मेरा बहुत तहे दिल से धन्यवाद है इनको कि इन्होंने मेरा इतना ज़्यादा मे, मेरी मदद की और मेरे साथ खड़े रहे, तो इनको सैल्यूट है आतिश सर को। और
बाकी क्या मैसेज देना चाहोगे, क्योंकि अक्सर ही लोग क्या है कई बार डर जाते हैं, अगर किसी के साथ कोई फ्रॉड होता है या पुलिस की कॉल आती है तो पहले ही वो पेमेंट कर देते हैं, तो ऐसे में क्या कहना चाहोगे आप?
ऐसे एक दो फ्रॉड आगे भी मेरे हस्बैंड के साथ हुए हुए हैं, जिसमें आ, मेरा बेटा चंडीगढ़ जॉब करता था, तो उसको उन्होंने एक फ़ोन मेरे हस्बैंड को गया कि आपके बेटे को किसी टेररिस्ट के साथ पकड़ लिया गया है, वो पुलिस स्टेशन में, आप इमीडिएटली दो लाख रुपया ट्रांसफ़र करो। तो आजकल एक एक दो दो बच्चे हैं सबके, तो पेरेंट्स भी घबरा जाते हैं। वो बहुत जल्दी घबरा गए और उन्होंने फटाफट एक लाख रुपया उसको ट्रांसफ़र कर दिया। इन the meanwhile मैंने वैसे ही कॉल किया तो मुझे पता चला कि ये चल रहा है। मैंने अपने हस्बैंड को इमीडिएटली रोका कि बेटा तो ऑफिस में बैठा हुआ है, तो फिर वो रुक गए और वहाँ से फिर जो हमने उसके बाद भी उनके कॉल आते रहे, पंद्रह बीस कॉल उसके बाद आए, लेकिन मेरे हस्बैंड ने नहीं उठाए, तो वहाँ से हमने थोड़ा सा हमको तो ये जो फ्रॉडस्टर्स हैं,
अ, आपके साथ भी पच्चीस से छब्बीस लाख का फ्रॉड हुआ है, अगर आप भी यहाँ यहाँ पुलिस के साथ नहीं आते, ठीक है, कंप्लेंट नहीं करते, तो लगता है कि आपको पेमेंट नहीं मिल सकती?
मैं देखो जी, काम करना जो है हमारा फ़र्ज़ है, हमारा फ़र्ज़ है पुलिस के साथ अपना कंट्रीब्यूशन देना और पुलिस जो है आगे हमारे केस को लेके जाती है। तो जो साइबर क्राइम है, पहले तो मेरे को लग रहा था कि शायद पैसा वापस नहीं आएगा, लेकिन बहुत ज़्यादा हिम्मत करके, बहुत ज़्यादा मेहनत करके साइबर क्राइम डेली मेरे कांटेक्ट में रहा, मैं इनको कॉल करती रही और इनकी मेहनत का ये नतीजा आज की मेरे को एक मेजर चंक जो है पान अपने पैसे का वापस मिल गया।
ठीक है, मैसेज क्या?
तो मैं Thanks करती हूँ साइबर क्राइम सेल का और उम्मीद करती हूँ कि जो थोड़ा बहुत मेरा पैसा और रह गया, राउंड अबाउट सात आठ लाख रुपया, वो भी जल्दी ही ये ट्रेस करके मेरे को वापस दिला।